ਬਾਈ ਸਤਿ ਸ਼੍ਰੀ ਅਕਾਲ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਸਾਨੂੰ ਸਾਰਿਆਂ ਨੂੰ। ਅੱਜ ਮਨ ਬਹੁਤ ਖੁਸ਼ ਆ ਬਾਈ। ਅੱਜ ਮੇਰਾ ਚਾਚਾ ਘਰੇ ਆਇਆ ਸੀ ਤੇ ਚਾਚੇ ਦੇ ਕਰਕੇ ਤੇ ਇੱਕ ਸਪੇਨ ਵਾਲਾ ਕਰਕੇ, ਮੇਰੇ ਭਰਾ ਕਰਕੇ, ਮੈਂ ਨਾਂ ਨਹੀਂ ਬੋਲਦਾ ਬਾਈ ਦਾ, ਬੁੱਧਵਾਰ ਨੂੰ ਓਪਨਿੰਗ ਦੇ ਵਿੱਚ ਬੋਲਾਂਗੇ ਨਾ। ਉਹਨਾਂ ਨੇ ਟਰੈਕਟਰ ਦਿੱਤਾ ਗਿਫਟ ਭੋਲੂ ਨੂੰ, ਮੇਰੇ ਮੁੰਡੇ ਨੂੰ। ਠੀਕ ਹੈ ਗੱਲ ਕਿ ਭੋਲੂ ਤੂੰ ਇੰਨੀ ਮਿਹਨਤ ਕਰਦਾ ਕਿ ਆਪਦੇ ਡੈਡੀ ਤੋਂ ਇੱਕ ਵੱਖ ਇੱਕ ਟਰੈਕਟਰ ਲੈ ਕੇ ਆਪਦਾ ਬਿਜ਼ਨਸ ਨਾਲ ਚਲਾ। ਠੀਕ ਹੈ ਗੱਲ ਜੀ। ਤੇ ਉਹ ਬੰਦੇ ਦਾ ਯਾਰ ਬਾਈ ਮੈਂ ਦੇਣਾ ਦੇ ਹੀ ਨਹੀਂ ਸਕਦਾ। ਜੇ ਉਹ ਬਾਈ ਕਹਿ ਦੇ ਨਾ ਮੈਨੂੰ ਕਿ ਸ਼ਰਮਾ ਖੂਹ ਛਾਲ ਮਾਰ ਦੇ, ਮੈਂ ਇੱਕ ਤੋਂ ਦੋ ਨਹੀਂ ਕਹਿਣ ਦਿੰਦਾ ਤੇ ਸ਼ਰਮਾ ਗਿਆ। ਠੀਕ ਹੈ ਗੱਲ ਬਾਈ। ਮਹਾਰਾਜ ਸੱਚੇ ਪਾਤਸ਼ਾਹ ਕਰੇ ਯਾਰ ਮੇਰੇ ਸਪੇਨ ਵਾਲੇ ਭਰਾ ਨੂੰ ਨਾ ਮੇਰੀ ਅੱਧੀ ਕੁ ਉਮਰ ਲੱਗ ਜੇ। ਠੀਕ ਹੈ ਗੱਲ। ਮੈਂ ਦਿਲੋਂ ਇੱਥੋਂ ਆਪਦਿਆਂ ਨਾਲੋਂ ਵੱਧ ਮੈਨੂੰ ਉਹ ਆ।
ਇਹ ਵਾਲਾ ਟਰੈਕਟਰ ਕਰਨਾ ਜੀ?
ਆਹ ਟਰੈਕਟਰ ਆ ਜੌਂਡੀਅਰ, ਵੇਚਣ ਵਾਸਤੇ ਲੈਤਾ।
ਜੌਂਡੀਅਰ ਹੈ ਜੀ? ਮਾਡਲ ਕਿਹੜਾ ਜੀ?
ਮਾਡਲ ਦੋ ਹਜ਼ਾਰ ਵੀਹ ਹੈ, ਚਾਰੇ ਪਾਸੋਂ ਦਿਖਾ ਦੇ। ਬਸ ਚਾਚੇ ਨੇ ਵੀ ਇੱਕ ਗਿਫਟ ਹੀ ਦਿੱਤਾ।
ਹੋਰ।
ਕਿਆ ਚਾਚਾ ਗਲਤ ਆ?
ਸਹੀ ਗੱਲ ਹੈ।
ਤੂੰ ਚਾਰੇ ਪਾਸੋਂ ਦਿਖਾ ਦੇ ਭਰਾ ਮੇਰਾ, ਜੇ ਟਰੈਕਟਰ ਤੇ ਕਲਮ ਲੱਗੀ ਹੋਈ ਨਾ, ਜਿੱਥੋਂ ਕੋਈ ਬਾਈ ਆਊ ਇਹਨੂੰ ਦੇਖਣਾ ਤੇ ਆਉਣ ਜਾਣ ਦਾ ਖਰਚਾ ਭਾਵੇਂ ਬਾਈ ਜਿੱਡੀ ਮਰਜ਼ੀ ਗੱਡੀ ਚ ਆ ਜੇ।
ਉਹਦਾ ਦੇਖੋ।
ਕਿਉਂ ਜੀ ਗਲਤ ਹੈ ਜੀ? ਸਾਰਾ ਸਮਾਨ ਆ, ਡੰਡਾ, ਫੱਟੀ, ਹੁੱਕ, ਤੇ ਹੁੱਕ ਵੀ ਦਿਖਾ ਦੇ, ਹਜੇ ਘਾਸੇ ਵੀ ਨਹੀਂ ਜ਼ਿਆਦੇ ਪੈਂਦੇ ਕਿ ਨਹੀਂ?
ਬਿਲਕੁਲ ਨਵਾਂ ਪਿਆ ਹਨਾ ਜੀ।
ਬਾਈ ਟਰੈਕਟਰ ਜਿਹਨੇ ਏਜੰਸੀ ਚ ਲੈਣਾ, ਜਾ ਕੇ ਲੈਣਾ ਨਾ, ਉਹ ਇਹ ਲੈ ਲੈ। ਤੈਨੂੰ ਉਰੇ ਲੈ, ਇੱਕ ਮਿੰਟ ਕੈਮਰਾ ਦਿਖਾਵਾਂ ਤੈਨੂੰ, ਦਿਖਾਵਾਂ ਤੈਨੂੰ ਇੱਕ ਮਿੰਟ। ਇਹ ਖੜ ਜਾ।
ਨੰਬਰ ਕੇ
ਨਹੀਂ, ਮੈਂ ਦੱਸਦਾ ਤੁਹਾਨੂੰ ਇੱਕ ਮਿੰਟ, ਇਹਦੇ ਮਾਰਕਾ ਹੁੰਦਾ ਟਾਇਰ ਦੇ
ਪਾਸੇ ਬਾਹਰ ਹੋਊਗਾ, ਇੱਕ ਪਾਸੇ ਅੰਦਰ ਹੁੰਦਾ।
ਇੱਕ ਪਾਸੇ ਹੁੰਦਾ। ਉਰੇ ਲਿਆ ਆ ਸੀ ਬਾਈ ਵੀਹ ਮਾਡਲ, ਨਾਲ ਦੇ ਟਾਇਰ ਆ ਚਾਰੇ।
ਠੀਕ ਹੈ। ਪ੍ਰੋ ਗੇਅਰ ਵਾਲਾ।
ਠੀਕ ਆ, ਪ੍ਰੋ ਗੇਅਰ ਵਾਲਾ, ਫੋਰ ਸਪੀਡ ਆ, ਜਮਾ ਨਵਾਂ ਟਰੈਕਟਰ ਆ ਯਾਰ ਬਾਈ।
ਦੋਨੋਂ ਨੰਬਰ।
ਜੇ ਕਿਸੇ ਪਾਸੇ ਚੌਵੀ ਲੱਗਾ ਹੋਇਆ ਨਾ ਟਰੈਕਟਰ ਦੇ, ਤੇ ਆਪਾਂ ਦੇਣਦਾਰ ਆ ਵੀਰੇ। ਮੀਟਰ ਚੱਲਿਆ ਆਪਾਂ ਦਿਖਾ ਦਿੰਨੇ ਆ ਚਾਬੀ ਲੱਗ ਕੇ ਆਊਗਾ ਸਿਸਟਮ। ਚੌਦਾਂ ਸੌ ਇਕਾਹਠ ਘੰਟੇ ਚੱਲਿਆ ਬਾਈ।
ਫੁੱਲ ਹੀ।
ਠੀਕ ਹੈ, ਏਜੰਸੀ ਚ ਲੈ ਜਾਓ ਟਰੈਕਟਰ, ਜੇ ਟਰੈਕਟਰ ਦੇ ਕੋਈ ਨਟ ਨੂੰ ਚਾਬੀ ਲੱਗੀ ਹੋਈ, ਬੈਂਪਰ ਤੋਂ ਲੈ ਕੇ ਲੈਂਕਾ ਤੱਕ ਜੇ ਮੱਖੀ ਜਿੰਨਾ ਵੀ ਕਿਤੇ ਪਾਸੇ ਟੱਚਿੰਗ ਹੋਈ ਹੋਈ, ਟਰੈਕਟਰ ਫ੍ਰੀ। ਕਮ ਮੋੜ ਸਾਹਿਬ ਆ ਜਾਓ ਉਰੇ।
ਵੇਚਣ ਵਾਸਤੇ ਲਿਆਈਏ?
ਭੋਲੂ ਨੇ ਵੇਚਣ ਵਾਸਤੇ ਦਿੱਤਾ ਚਾਚੇ ਨੇ। ਠੀਕ ਹੈ, ਸਭ ਤੋਂ ਵੱਡਾ ਯੋਗਦਾਨ ਹੈਗਾ ਬਾਈ, ਮੈਂ ਤੁਹਾਨੂੰ ਦੱਸ ਦੇਣਾ, ਸਪੇਨ ਵਾਲਾਂ ਦਾ। ਉਸ ਤੋਂ ਬਾਅਦ ਹੈਗਾ ਚਾਚੇ ਦਾ, ਕਿਉਂ ਟਰੈਕਟਰ ਭਾਅ ਚ ਦਿੱਤਾ।
ਭੋਲੂ, ਕਿਵੇਂ ਲੱਗਿਆ ਤੈਨੂੰ?
ਮੈਨੂੰ ਤਾਂ ਬਹੁਤ ਖੁਸ਼ੀ ਆ।
ਅੱਜ ਪਹਿਲਾ ਟਰੈਕਟਰ ਲਿੱਤਾ ਤੂੰ, ਕਿਵੇਂ ਲੱਗਿਆ?
ਹੂੰ। ਮੈਂ
ਕਿਵੇਂ ਲੱਗਿਆ ਪੁੱਤ?
ਮੈਨੂੰ ਤਾਂ ਬਹੁਤ ਖੁਸ਼ੀ ਆ ਲੈਣ ਤੇ।
ਖੁਸ਼ੀ ਹੈ?
ਬਹੁਤ।
ਤੇ ਮੈਨੂੰ ਇੱਕ ਗੱਲ ਦੱਸ ਪੁੱਤ, ਤੇ ਤੈਨੂੰ ਭਰਾ ਦੇਖ ਰਿਹਾ, ਤੇਰਾ ਤਾਊ ਵੀ ਦੇਖ ਰਿਹਾ, ਸਰਬੀ ਸਾਬੀ,
ਜਿਉਣਾ ਹੀ ਆ ਨਾ।
ਹਾਂਜੀ।
ਤੇ ਕੀ ਕਹਿਣਾ ਚਾਹੇਗਾ ਤੇਰੇ ਤਾਊ ਨੂੰ?
ਮੈਂ ਤਾਂ ਕਹਿਣਾ ਤੁਹਾਡਾ ਧੰਨਵਾਦ ਆ ਤੁਹਾਡਾ ਆਇਆ ਜੀ ਕੁੜੀਆਂ ਨੂੰ ਇੰਨਾ ਜੋਗਰਾ ਕੀਤਾ ਤੁਸੀਂ।
ਤਾਊ ਨੂੰ ਮੈਨੂੰ ਇੰਨੇ ਜੋਗਰਾ ਕੀਤਾ ਕੀਤਾ ਹੈ ਨਾ। ਅੱਛਾ, ਹੁਣ ਤਾਊ ਦੀ ਦੀ ਵੀ ਲਾਜ ਰੱਖੇਗਾ?
ਦੇਖੂਗਾ।
ਦੱਬ ਕੇ ਕੰਮ ਕਰੇਗਾ?
ਪੂਰਾ ਹੀ ਕਰਦਾ, ਅੱਗੇ ਵੀ ਕਰਦੀ ਸੀ, ਹੁਣ ਹੁਣ ਵੀ ਹੁਣ ਵੀ ਕਰਾਂਗੇ।
ਨਹੀਂ ਨਹੀਂ ਕਰਦਾ ਨਹੀਂ, ਹੁਣ ਆਪਦਾ ਆਪਦਾ ਕਰੇਗਾ? ਹੁਣ ਆਪਦਾ ਕਰੇਗਾ ਪੁੱਤ?
ਹੂੰ।
ਮਿਹਨਤ ਕਰੇਗਾ?
ਹਾਂ, ਕਰੂੰਗਾ।
ਇਹ ਡੀਲ ਤੂੰ ਹੀ ਕਰਨੀ ਹੈ।
ਨਾ ਹਾਂ, ਡੀਲ ਇਹ ਕਰੂ ਕਰੂ ਇਹੀ ਕਰੂਗਾ, ਇਹੀ ਸਾਰਾ ਕੁਝ ਕਰੂ, ਮੈਂ ਨਹੀਂ ਕੁਝ ਕਰਨਾ।
ਡੀਲ ਇਹੀ ਕਰਨੀ।
ਠੀਕ ਹੈ ਗੱਲ? ਠੀਕ ਹੈ ਪੁੱਤ? ਤੇ ਤਾਊ ਦਾ ਧੰਨਵਾਦ ਕਰਦਾ?
ਠੀਕ ਹੈ ਜੀ। ਹਾਂ, ਕਰ ਦਿੰਦੇ ਹਾਂ। ਧੰਨਵਾਦ ਕਰ ਦਿੱਤਾ ਇਹਦਾ।
ਕਹਿ ਤਾਊ ਨੂੰ।
ਚਾਹੇ ਤੁਹਾਡਾ ਧੰਨਵਾਦ ਤੁਹਾਡਾ ਜੀ।
ਹਾਂ। ਉਹ ਸੰਗ ਤਾਂ ਕਾਹਦੀ ਹੈ, ਕੋਈ ਚੱਕਰ ਨਹੀਂ ਉਹਦਾ।
ਆਪਣੇ ਆਪਦੇ ਖੜੇ ਆ। ਤੇ ਚਾਚਾ ਜੀ ਦਾ ਧੰਨਵਾਦ।
ਲੈ ਪੁੱਤ, ਆ ਲੈ ਬਈ।
ਧੰਨਵਾਦ।
ਆ ਲਓ ਜੀ ਚਾਬੀ।
ਵਾਧਾ ਕਰੇ ਤੈਨੂੰ ਪਰਮਾਤਮਾ, ਪਹਿਲਾਂ ਟਰੈਕਟਰ ਲੈਣਾ, ਬੇੜੇ ਪਾਰ ਹੋ ਜਾਣਗੇ ਹੋਰ ਦਾ।
ਤੁਹਾਨੂੰ ਵੀ
ਲਓ ਜੀ ਭਾਈ,
ਇਹਨੂੰ ਦੱਸੋ ਮਾੜਾ, ਵੀਡੀਓ ਬਣਾਇਆ ਕਰਿਆ ਗਿਆ।
ਖੁੱਲ ਕੇ ਜੇ ਓਪਨਿੰਗ ਕਰਾਂਗੇ ਇਹਦੀ ਬੁੱਧਵਾਰ ਨੂੰ ਮੰਡੀ ਦੇ ਵਿੱਚ ਲਾ ਕੇ।
ਠੀਕ ਹੈ ਜੀ, ਆਪੇ ਬਣਾ ਲਵਾਂਗੇ।
ਲੈ ਆਇਆ ਯਾਰ ਭੋਲੂ ਰੇ ਤਾਂ ਯਾਰ ਪੁੱਤ ਯਾਰ, ਤੇਰਾ ਮੂੰਹ ਮਿੱਠਾ ਕਰਾਂਗੇ ਅਸੀਂ ਯਾਰ। ਪਹਿਲਾ ਟਰੈਕਟਰ ਲੈਤਾ ਯਾਰ ਤੂੰ, ਪਹਿਲਾਂ ਤਾਂ ਟਰੈਕਟਰ ਤੇ ਰੱਖਿਆ ਪੁੱਤ, ਟਰੈਕਟਰ ਤੇ ਰੱਖਿਆ ਪਹਿਲਾਂ। ਸੱਚੀ ਸਹੁੰ ਖਾ ਕੇ ਕਹਿਣਾ ਬਾਈ, ਅੱਜ ਭੋਲੂ ਵਾਸਤੇ ਟਰੈਕਟਰ ਲੈਤਾ ਇਹ। ਠੀਕ ਹੈ ਗੱਲ? ਤੇ ਆ ਲਓ ਭਾਈ, ਠੀਕ ਹੈ ਜੀ। ਤੇ ਬਾਈ ਬੇਨਤੀ ਹੱਥ ਬੰਨ ਕੇ, ਠੀਕ ਹੈ ਗੱਲ, ਟਰੈਕਟਰ ਆਪਾਂ ਕੰਠੇ ਵਰਗਾ ਲੈ ਕੇ ਦਿੱਤਾ ਇਹਨੂੰ ਕਿ ਇਹਨੇ ਟਰੈਕਟਰ ਤੁਹਾਨੂੰ ਦੇਣਾ। ਠੀਕ ਹੈ ਗੱਲ? ਬੇਨਤੀ ਹੱਥ ਬੰਨ ਕੇ, ਤੁਹਾਡਾ ਜਵਾਕ ਆ, ਤੁਸੀਂ ਹੈਲਪ ਜ਼ਰੂਰ ਕਰਿਓ। ਠੀਕ ਹੈ ਗੱਲ? ਹਾਂ, ਜੋ ਗੱਲ ਆਪਾਂ ਕਹਿਤੀ, ਟਰੈਕਟਰ ਦੇ ਵਿੱਚ ਜੇ ਕੋਈ ਕਮੀ ਹੋਈ ਆਪਾਂ ਦੇਣਦਾਰ ਆ। ਜੇ ਟਰੈਕਟਰ ਦੇ ਵਿੱਚ ਤੇਲ ਮਾੜਾ ਹੋਇਆ ਆਪਾਂ ਚੇਂਜ ਕਰਕੇ ਦੇਵਾਂਗੇ, ਹਜ਼ਾਰ ਰੁਪਇਆ ਛੋੜ ਕਰਾਂਗੇ, ਚਾਬੀ ਨਾਲ ਸੌਦਾ ਜਿੱਥੇ ਮਰਜ਼ੀ ਹੋਵੇ। ਤੇ ਛੋਟਾ ਡੰਮੀ ਟਰੈਕਟਰ ਗਿਫਟ ਨਾਲ ਹੀ ਆ। ਬਾਕੀ ਧੰਨਵਾਦ ਭਰਾਵਾ ਤੁਹਾਡਾ।
ਓਨਰ ਕਿਹੜਾ ਇਹ?
ਓਨਰ ਮਾਰੋ ਕੈਮਰਾ ਫਿਰ।
ਮਤਲਬ ਨਾਮ ਇਹ ਪਹਿਲੇ ਕਿ ਦੂਜੇ ਦਾ?
ਫਸਟ ਪਾਰਟੀ ਆ, ਦੋ ਹਜ਼ਾਰ ਵੀਹ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਠੀਕ ਹੈ ਗੱਲ ਆ। ਟਰੈਕਟਰ ਦੇਵਾਂਗੇ ਆਪਾਂ ਛੇ ਲੱਖ ਤੇ ਸੱਠ ਹਜ਼ਾਰ ਦਾ। ਬਾਕੀ ਮੌਕੇ ਤੇ ਕਰਾਂਗੇ ਯਾਰ, ਜਿਵੇਂ ਵੀ ਜਿੰਨਾ ਵੀ ਹੋਇਆ ਮਾਨਤਾਨ ਆਪਣੇ ਭਰਾਵਾਂ ਦਾ ਉਨਾ ਹੀ ਕਰਾਂਗੇ। ਨਾਲੇ ਉਹਨੂੰ ਪਤਾ ਤਾਂ ਹੈਗਾ ਆਪਣਾ ਪਹਿਲਾ ਟਰੈਕਟਰ ਆ, ਪਹਿਲੇ ਟਰੈਕਟਰ ਤੇ ਆਪਾਂ ਲਾਲਚ ਨਹੀਂ ਕਰਨਾ, ਜਾਇਜ਼ ਟਰੈਕਟਰ ਵੇਚਾਂਗੇ। ਤੇ ਬੇਨਤੀ ਹੱਥ ਬੰਨ ਕੇ ਵੀਰੇ, ਪੇਜ ਨੂੰ ਨਾ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ। ਇਹ ਵੀਡੀਓ ਦਾ ਜਰੂਰ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਸ਼ੇਅਰ ਵੱਧ ਤੋਂ ਵੱਧ ਕਰਿਓ, ਤੋਤੇ ਉਡਾ ਦਿਓ ਬਾਈ। ਮੇਰੇ ਬੇਟੇ ਦੀ ਪਹਿਲੀ ਵੀਡੀਓ ਆ, ਪਹਿਲੇ ਟਰੈਕਟਰ ਦੀ ਵੀਡੀਓ ਆ, ਪਹਿਲਾ ਟਰੈਕਟਰ ਲੈਤਾ ਭੋਲੂ ਨੇ। ਤੇ ਬੇਨਤੀ ਹੱਥ ਬੰਨ ਕੇ ਵੀਰੇ, ਸਪੋਰਟ ਕਰਿਓ, ਠੀਕ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਅੱਠ ਅੱਠ ਪੰਤਾਲੀ ਪੰਤਾਲੀ, WhatsApp number ਅਠਾਸੀ ਸੱਤ ਉਨੱਤੀ ਪੰਤਾਲੀ ਪੰਤਾਲੀ। ਤੇ ਵੀਡੀਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ ਵੀਰੇ। ਤੇ ਬਾਈ ਜੀ, ਦੁਬਾਰੇ ਫੇਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਭਰਾਵਾਂ ਦਾ, ਬਹੁਤ ਬਹੁਤ ਮਿਹਰਬਾਨੀ ਵੀਰੇ, ਤੇ ਬਹੁਤ ਬਹੁਤ ਮਿਹਰਬਾਨੀ ਬਾਈ ਸਪੇਨ ਵਾਲਿਆਂ ਦੀ, ਠੀਕ ਹੈ ਗੱਲ। ਤੇ ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।